ਹੁਣ ਕੀ ਕਰ ਦੂਗਾ ਇਹ? ਦੱਸੋ ਬਾਈ। ਤਿੰਨ ਵਾਰੀ ਜਿਹੜਾ ਵੇਖ ਲਿਆ, ਹੁਣ ਜੇ ਚੌਥੀ ਵਾਰੀ ਵੀ ਵੇਖਣਾ ਤਾਂ ਵੇਖ ਲਓ, ਸਾਨੂੰ ਕੀ ਹੈ, ਸਾਡਾ ਕੀ ਜਾਂਦਾ ਹੈ, ਤਾਂ ਫੇਰ ਆ ਜਾਂਗੇ। ਜਿਹੜਾ ਤਿੰਨ ਵਾਰੀ ਪਰਖਿਆ ਹੋਵੇ ਨਾ, ਵਾਰ-ਵਾਰ ਨਹੀਂ ਪਰਖੀਦਾ। ਵਾਰ-ਵਾਰ ਪਰਖਣ ਵਾਲਾ ਬੰਦਾ ਆਪ ਹੀ ਕਮਲਾ ਹੁੰਦਾ ਹੈ। ਰੱਬ ਨੇ ਤੁਹਾਨੂੰ ਮੌਕਾ ਦਿੱਤਾ ਹੈ, ਰਗੜੋ ਧਰ ਕੇ ਇਹਨੂੰ ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ। ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਸਰਦਾਰ ਮਾਨ ਆਇਆ ਸੀਗਾ ਬਾਨਵੇਂ ਸੀਟਾਂ ਦੇ ਨਾਲ, ਅੱਜ ਚਾਰ ਸਾਲਾਂ ਬਾਅਦ ਤਰਨ ਤਾਰਨ ਵੜਿਆ ਭਗਵੰਤ ਮਾਨ। ਰਗੜ ਕੇ ਰੱਖ ਦਿਓ, ਪਤਾ ਲੱਗੇ ਕਿ ਤਰਨ ਤਾਰਨ ਦੇ ਯੋਧਿਆਂ ਨੇ ਤੈਨੂੰ ਸਬਕ ਸਿਖਾਇਆ ਜਿਹੜਾ ਲੁੱਟ ਕੇ ਲੈ ਗਏ ਸੀ ਪੰਜਾਬ ਨੂੰ ਬਾਨਵੇਂ ਸੀਟਾਂ ਬਦਲਾਵ ਦੇ ਨਾਂ ਤੇ। ਕਤਲੇਆਮ, ਦਿਨ ਦਿਹਾੜੇ ਲੁੱਟਾਂ ਖੋਹਾਂ, ਨਸ਼ਾ, ਪੰਜਾਬ ਦੇ ਸਿਰ ਕਰਜ਼ਾ, ਫਲੱਡ, ਰੁਪਈਆ ਨਹੀਂ ਕਦੇ ਕਿਸੇ ਨੂੰ ਮਦਦ ਕੀਤੀ। ਹਾਂ, ਚੁਟਕਲੇ ਜਿੰਨੇ ਮਰਜ਼ੀ ਸੁਣ ਲਓ। ਇਹ ਕਾਰੋਬਾਰੀ ਹੈ ਜਿਹੜਾ ਤੁਹਾਡਾ ਹਰਮੀਤ ਹੈ, ਪਹਿਲਾਂ ਕਾਰੋਬਾਰ ਅਕਾਲੀ ਦਲ ਚ ਕਰਦਾ ਰਿਹਾ। ਇਹਨੇ ਆਖਿਆ ਯਾਰ ਹੁਣ ਤਾਂ ਸੁਖਬੀਰ ਆਉਂਦਾ ਹੀ ਨਹੀਂ, ਦਸ ਸਾਲ ਹੋ ਗਏ। ਇਹਨੇ ਆਖਿਆ ਭਗਵੰਤ ਮਾਨ ਨਾਲ ਚਲੋ, ਜਿਹੜਾ ਜੰਗਾਲ ਲੱਗੀ ਹੈ ਲਾ ਲੂਗਾ ਸਾਲ ਚ, ਇਸ ਕਰਕੇ ਇਹ ਅਕਾਲੀ ਦਲ ਹੁਣ ਆ ਗਿਆ। ਦੱਸੋ ਹੋਰ ਕੀ ਗੱਲ ਹੈ? ਇਹ ਸੌਦੇਬਾਜ਼ ਹੈ, ਇਹ ਤੁਹਾਨੂੰ ਵੇਚਦੇ ਐ। ਆਓ ਹੁਣ ਮੈਂ ਅਕਾਲੀ ਦਲ ਚ ਚੱਲਿਆ, ਆਓ ਹੁਣ ਮੈਂ ਝਾੜੂ ਚ ਚੱਲਿਆ। ਸਾਲ ਕੁ ਬਾਅਦ ਜੇ ਸਾਡੀ ਆਉਣ ਲੱਗੀ ਹੈ, ਸਾਡੀ ਚ ਵੀ ਆ ਸਕਦਾ ਹੈ, ਪਰ ਮੈਂ ਵੜਨ ਨਹੀਂ ਦੇਣਾ। ਇਹ ਸੌਦੇਬਾਜ਼ ਲੋਕ ਹੈ। ਕੋਈ ਤਰੱਕੀ ਨਹੀਂ। ਮੈਂ ਵੇਖਿਆ ਪਈਆਂ ਕਿੰਨੀਆਂ ਕੱਚੀਆਂ ਪਈਆਂ, ਜਾ ਕੇ ਆਓ ਸਾਡੇ ਮਾਲਵੇ ਵਿੱਚ ਗਿੱਦੜਬਾਹਾ। ਇੱਥੇ ਬਈ ਤੂੰ ਤਿੰਨ ਵਾਰੀ ਦਾ ਐਮਐਲਏ ਰਿਹਾ, ਮੈਂ ਵੀ ਤਿੰਨ ਵਾਰੀ ਐਮਐਲਏ ਰਿਹਾ। ਕਿੰਨੇ ਮੁੰਡੇ ਲਵਾਏ ਹਰਮੀਤ ਨੇ ਤੁਹਾਡੇ ਪਿੰਡ ਦੇ ਬਈ? ਤੁਹਾਡੇ ਪੇਕਿਆਂ ਦਾ ਕੋਈ ਲਵਾਇਆ ਹੋਵੇ ਭੈਣ, ਮਾਤਾ ਜੀ, ਭੈਣ ਜੀ, ਤੁਹਾਡੇ ਕੁੜਮਾਂ ਦਾ ਕੋਈ ਲਵਾਇਆ ਹੋਵੇ? ਉਹ ਭਾਈ ਤੁਹਾਨੂੰ ਰਿਸ਼ਤੇਦਾਰਾਂ ਨੂੰ ਪੁੱਛ ਲਓ ਆਸੇ-ਪਾਸੇ, ਜੇ ਕੋਈ ਇੱਕ ਅੱਧਾ ਇਹਨੇ ਲਾਇਆ ਤਾਂ ਵੋਟਾਂ ਪਾ ਦਿਓ, ਜੇ ਲਾਇਆ ਹੀ ਨਹੀਂ ਕਿਸੇ 'ਚ, ਝਾੜੂ ਨੇ ਲਾਇਆ ਤਾਂ ਤਾਂ ਪੁੱਛ ਲਓ।
ਲਵਾਇਆ ਜੀ ਦਿੱਲੀ ਦਾ ਪਚਵੰਜਾ ਹਜ਼ਾਰ ਬੰਦਾ ਲਵਾਇਆ ਨੌਕਰੀ ਤੇ, ਦਿੱਲੀ ਦਾ ਪਚਵੰਜਾ ਹਜ਼ਾਰ।
ਹਾਂ, ਤੇ ਫਿਰ ਪਾਓ ਝਾੜੂ ਨੂੰ, ਇੱਕ ਵਾਰੀ ਹੋਰ ਬਦਲ ਲਓ ਬਦਲਾਵ। ਸਾਨੂੰ ਰਗੜਿਆ ਤਾਂ ਤੁਸੀਂ ਹਰੇਕ ਨੇ ਝਾੜੂ ਚਲਾਇਆ, ਸਾਰੀਆਂ ਹੱਸਦੀਆਂ ਨਹੀਂ, ਐਤਕੀ ਝਾੜੂ ਨੂੰ ਪਾਵਾਂਗੇ। ਹਜ਼ਾਰ ਡਿੱਕੀ ਗਈਆਂ, ਹਜ਼ਾਰ ਆਏਗਾ, ਹਜ਼ਾਰ ਆਏ ਹੀ ਕੋਈ ਨਹੀਂ, ਆਏ ਹੀ ਕੋਈ ਨਹੀਂ। ਹਾਂ ਸਭ ਨਹੀਂ ਨਹੀਂ, ਗੱਲ ਸੁਣ ਲਾ ਬਾਪੂ, ਤੂੰ ਵੀ ਨਹੀਂ ਪਾਈਆਂ ਸਾਨੂੰ ਵੋਟਾਂ। ਹਾਂ, ਸੈਂਟਰ ਦਾ ਬੰਦਾ, ਫਿਰ ਤੂੰ ਮੋਦੀ ਦਾ ਹੈ। ਅੱਛਾ, ਝਾਮਕੇ ਚ ਮੈਨੂੰ ਸਿੱਕੀ ਸਾਹਿਬ ਦੱਸਦੇ ਆ ਹਰਮੀਤ ਦੀ ਪੈਲੀ ਕਿੰਨੀ ਚੋ?
ਇਹ ਪਿੰਡ ਉਹਦਾ ਹੈ। ਹਾਂ, ਸੱਤਰ ਉਦੋਂ ਲਈ ਹੈ ਤੇ ਸੱਤਰ ਹੁਣ ਇਹਦੇ ਵੇਲੇ ਲੈਣੀ ਹੈ। ਆ ਸਾਲ ਰਹਿ ਗਿਆ, ਕਿੱਕਲੀ ਕਲੀਰ ਦੇ ਨਾਂ ਤੇ ਸੱਤਰ ਇਹ ਲੈਣੀ ਹੈ। ਇੱਕ ਸੌ ਚਾਲੀ ਕਰਕੇ ਮੁੜ ਕੇ ਅਗਲੀ 'ਚ ਜਾਣਾ, ਫਿਰ ਸੱਤਰ ਉਹਦੇ ਚੋਂ ਲੈਣੇ ਹੈ। ਦੇਈ ਚੱਲੋ। ਹਜ਼ਾਰ ਰੁਪਿਆ ਬੀਬੀਆਂ ਨੇ ਸਾਡਾ ਹਜ਼ਾਰ ਰੁਪਿਆ ਭੁੱਲ ਗਈਆਂ। ਬਾਦਲ ਦੇ ਵੇਲੇ ਪੰਜ ਸੌ ਪੈਨਸ਼ਨ ਸੀ, ਅਸੀਂ ਥੋੜੀ ਪੰਦਰਾਂ ਸੌ ਨਹੀਂ ਕੀਤੀ। ਹੁਣ ਬੋਲਦੀਆਂ ਨਹੀਂ। ਨਹੀਂ ਨਹੀਂ, ਹੁਣ ਨਾ ਨਾ ਕੁੜੇ, ਉਹ ਤਾਂ ਉਹ ਤਾਂ ਸਾਡਾ ਹੱਕ ਸੀਗਾ। ਸਾਡਾ ਹਜ਼ਾਰ ਭੁੱਲ ਗਈਆਂ ਦਿੱਤਾ ਜਿਹੜਾ ਹੁਣ ਵੀ ਮਿਲਦਾ ਹੈ। ਹੁਣ ਉਹਰੇ ਨਹੀਂ ਅੜਤਾਲੀ ਹਜ਼ਾਰ ਹੋ ਗਿਆ, ਇੱਕ ਸਾਲ ਦਾ ਬਾਰਾਂ ਹਜ਼ਾਰ, ਚਾਰ ਸਾਲਾਂ ਦਾ ਅੜਤਾਲੀ ਹਜ਼ਾਰ। ਆਹ ਅਖੀਰਲਾ ਸਾਲ ਰਹਿ ਗਿਆ, ਸਾਡੀ ਸਰਕਾਰ ਆਉਣੀ ਹੈ। ਬੱਸਾਂ ਦਾ ਕਿਰਾਇਆ ਤੁਹਾਡਾ ਮੁਫਤ ਕੀਤਾ ਨਹੀਂ ਕਾਂਗਰਸ ਨੇ? ਨਾ ਨਾ, ਹੁਣ ਨਹੀਂ ਬੋਲਦੀਆਂ। ਆ ਆ ਬਾਬੇ ਵੀ ਰੁੱਸ ਕੇ ਕਹਿੰਦੇ, ਯਾਰ ਮੇਰੀ ਘਰ ਵਾਲੀ ਦਾ ਕਿਰਾਇਆ ਮਾਫ ਕਰਤਾ, ਇਹਨਾਂ ਕੰਜਰਾਂ ਨੇ ਸਾਡਾ ਕੀਤਾ ਨਹੀਂ, ਅਸੀਂ ਤਾਂ ਨਹੀਂ ਪਾਉਂਦੇ। ਤੁਸੀਂ ਲਾਲਚ ਚ ਆ ਗਈਆਂ ਤਾਂ ਨਹੀਂ ਪਾਈ, ਇਹਨਾਂ ਨੇ ਤਾਂ ਨਹੀਂ ਪਾਈ ਵੀ ਅਸੀਂ ਤੁਹਾਡਾ ਕਿਰਾਇਆ ਮਾਫ ਕਰਤਾ। ਅਸੀਂ ਤਾਂ ਦੋਵੇਂ ਪਾਸੇ ਰਗੜੇ। ਬੋਲੋ, ਪਹਿਲਾਂ ਪਹਿਲਾਂ ਬੰਦੇ ਦੇ ਮਗਰ ਘਰ ਵਾਲੀ ਚੜ੍ਹਦੀ ਸੀ ਵੀ ਬੱਸ ਦੇ ਵੀ ਉਹ ਚੱਲਿਆ। ਹੁਣ ਇਹ ਵਿਚਾਰੇ, ਇਹਨਾਂ ਨੂੰ ਪਤਾ ਹੀ ਟਿਕਟ ਸੱਠ ਰੁਪਏ ਬਚਦੇ ਆ, ਚੜ੍ਹ ਤਾਂ ਜਾਂਦੇ, ਪਰ ਸਾਨੂੰ ਗਾਲਾਂ ਕੱਢਦੇ ਜਾਂਦੇ ਸੀ ਵੀ ਸਾਨੂੰ ਯਾਰ ਇਹਨਾਂ ਦੇ ਮਗਰ ਲਾਤਾ। ਐਵੇਂ ਆ ਕਿ ਹੋਰੂ ਹੈ। ਭਗਵੰਤ ਮਾਨ ਨੂੰ ਉਡੀਕਦੀਆਂ ਸੀ ਝਾੜੂ ਨੂੰ, ਸਾਡੇ ਰਾਜ 'ਚ ਮਿਲਦੀ ਸੀ ਤੀਹ ਕਿਲੋ ਕਣਕ, ਹੁਣ ਪੰਜ ਹੀ ਮਿਲਦੀ ਹੈ। ਗੱਲ ਸੱਚੀ ਹੈ ਕਿ ਝੂਠੀ ਹੈ? ਹਾਂ, ਨਰੇਗਾ ਵੀ ਹੁਣ ਤੇਰੀ ਸੌ ਦੇ ਨਹੀਂ ਚੱਲਦੀ ਹੋਣੀ ਹੈ। ਹਾਂ, ਪਤਾ ਹੀ ਨਹੀਂ ਕਿਹੜੇ ਵੇਲੇ ਚੱਲੀ ਸੀ ਨਰੇਗਾ, ਭੁੱਲ ਹੀ ਗਈਆਂ। ਉਦੋਂ ਸਾਡੇ ਰਾਜ 'ਚ ਇਹ ਸੀਗਾ ਵੀ ਬੁੱਢੀਆਂ ਮਾਵਾਂ ਤੇ ਸਾਡੇ ਬਜ਼ੁਰਗਾਂ ਨੂੰ ਭਾਈ ਹਾਜ਼ਰੀ ਤੰਗ ਨਾ ਕਰਿਓ, ਉੱਥੇ ਆ ਗਈਆਂ ਲਾ ਦਿਓ ਜੋ ਤਨਖਾਹ ਉਹਨੀ ਉਹਨੂੰ ਆ ਜੇ। ਹੁਣ ਲੱਗਦੀ ਆ ਇਹ? ਬੋਲੋ, ਹੁਣ ਹਾਜ਼ਰੀ ਲੱਗਦੀ ਆ ਉਸ ਮੋੜ ਤੇ, ਕੰਮ ਮਿਲਦਾ ਉਸ ਮੋੜ ਤੇ, ਤੁਰ ਤੁਰ ਕੇ ਘਸਾਤੀਆਂ ਜੇ ਕਦੇ ਲੱਗਦੀ ਹੈ ਤਾਂ ਗਿੱਟੇ ਗੋਡੇ ਹੀ ਘਸ ਗਏ। ਐਵੇਂ ਹੀ ਗੱਲ ਹੋ ਰੂ ਆ। ਕਹਿੰਦੇ ਫੋਟੋ ਖਿੱਚੋ। ਹੁਣ ਅੱਗੇ ਸੁਣ ਲਾ, ਇੱਕ ਕਾਨੂੰਨ ਬਣਾਈ ਜਾਂਦਾ ਭਗਵੰਤ ਮਾਨ ਤੇ ਮੋਦੀ। ਪਹਿਲਾਂ ਬੁੱਢੇ ਬਾਪੂ ਤੇ ਬੁੱਢੀ ਬੇਬੇ ਨੂੰ ਤੋਰ ਕੇ ਵੇਖਿਆ ਕਰਨਗੇ, ਉਹਦੀ ਵੀਡੀਓ ਬਣਾਉਣਗੇ, ਜਿਹੜੀ ਤਾਂ ਸਿੱਧਾ ਤੁਰਿਆ ਕਰੂ ਉਹਨੂੰ ਮਨਰੇਗਾ 'ਚ ਕੰਮ ਦੇਣਗੇ, ਦੂਜੇ ਨੂੰ ਦੇਣਾ ਹੀ ਨਹੀਂ। ਤੁਹਾਡਾ ਕੰਮ ਤਾਂ ਕਰਤਾ। ਹਾਂ, ਪਹਿਲਾਂ ਕਦੋਂ ਐਪ ਤੇ ਹਾਜ਼ਰੀ ਲੱਗਦੀ ਸੀ, ਹੁਣ ਫੋਟੋ ਖਿੱਚਦੀ ਹੈ ਕਿ ਨਹੀਂ? ਉਹ ਜਿਹੜੀ ਤੁਹਾਡੀ ਮੇਟ ਹੈ, ਇਹ ਤੁਹਾਡੇ ਤੋਂ ਮੇਟ ਕਿਹੜੀ ਹੈ? ਅੱਛਾ, ਹਾਂ, ਇਹ ਗੱਲ ਠੀਕ। ਸੋ ਮੇਰੇ ਕਹਿਣ ਦਾ ਮਤਲਬ ਇਹਨਾਂ ਗੱਲਾਂ ਤੋਂ ਜ਼ਰਾ ਗੌਰ ਫਰਮਾਓ। ਕਾਂਗਰਸ ਚੰਗੀ, ਅਸੀਂ ਬਾਹਲੇ ਚੰਗੇ ਨਹੀਂ, ਪਰ ਇਹਨਾਂ ਸਾਰਿਆਂ ਨਾਲੋਂ ਸੌ ਗੁਣੇ ਚੰਗੇ, ਇਹਨਾਂ ਸਾਰਿਆਂ ਨਾਲੋਂ।
ਸਾਡੇ ਰਾਹ 'ਚ ਆਹ ਨਹੀਂ ਸੀ ਵੀ ਉੱਥੇ ਮਾਰਤਾ ਉੱਥੇ ਮਾਰਤਾ। ਗੈਂਗਸਟਰ ਜਾਂ ਅਸੀਂ ਆ ਜਿਹੜਾ ਬਾਠ ਹੈ ਨਾ, ਜੇ ਮਹੀਨੇ 'ਚ ਮਹੀਨੇ 'ਚ ਜੇ ਟੈਲੀਫੋਨ ਕਰ ਜੇ ਕਿਸੇ ਨੂੰ ਤਾਂ ਸਾਡਾ ਨਾਂ ਬਦਲ ਜੋ। ਕਾਰਨ ਹੁਣ ਬਾਠ ਦੀ ਘਰ ਵਾਲੀ ਜਾ ਕੇ ਟੈਲੀਫੋਨ ਤੇ ਕੰਨ ਨਾਲ ਗੱਲ ਕਰਾ ਦਿੰਦੀ ਹੈ ਵੀ ਮੇਰੇ ਘਰ ਵਾਲੇ ਨਾਲ ਗੱਲ ਕਰ। ਉਹ ਕਹਿੰਦਾ ਗੱਲ ਸੁਣੋ, ਸਿੱਧਾ ਹੋ ਕੇ ਤੁਰ, ਨਹੀਂ ਮਾਰੂ ਗੋਲੀ। ਉਹ ਕਹਿੰਦਾ ਹਾਂਜੀ ਹਾਂਜੀ ਹਾਂਜੀ। ਨਾਲ ਸੱਸ ਰਲੀ ਵੀ ਹੈ, ਨਾਲ ਜਿਹੜੇ ਸਾਡੇ ਐਮਸੀ ਹੈ ਪੰਜ ਚਾਰ ਤਰਨ ਤਾਰਨ ਦੇ, ਉਹਨਾਂ ਨੂੰ ਬਾਠ ਨੇ ਪੈਸੇ ਦਿੱਤੇ ਇਲੈਕਸ਼ਨ ਲੜਨ ਨੂੰ। ਇਹ ਤੁਹਾਨੂੰ ਗੱਲ ਪਤਾ ਹੈ ਕਿ ਨਹੀਂ ਪਤਾ? ਇਹ ਸਾਰੇ ਸ਼ਹਿਰ ਨੂੰ ਪਤਾ, ਪੁੱਛਿਓ। ਇਹ ਗੈਂਗਸਟਰਾਂ ਨਾਲ ਜਿਹੜੇ ਮਿਲੇ ਵੇ ਪਰਿਵਾਰ ਦੇ ਲੋਕ ਹੈ, ਇਹਨਾਂ ਤੇ ਇੱਕ ਸੌ ਵੀਹ ਬੀ ਦੇ ਤਹਿਤ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰਕੇ ਅੰਦਰ ਸਿੱਟ ਦੇਣੇ ਚਾਹੀਦੇ। ਜਦੋਂ ਗੈਂਗਸਟਰ ਨੂੰ ਪਤਾ ਲੱਗੂ ਨਾ ਵੀ ਮਾਂ ਵੀ ਅੰਦਰ ਦੇਤੀ, ਮੇਰੀ ਘਰ ਵਾਲੀ ਵੀ ਅੰਦਰ ਦੇਤੀ, ਫੇਰ ਗੈਂਗਸਟਰ ਨੂੰ ਸੇਕ ਲੱਗਦਾ, ਫੇਰ ਟੈਲੀਫੋਨ ਨਹੀਂ ਕਰਦਾ। ਹੁਣ ਇੱਧਰ ਨੂੰ ਸਮਾਨ ਭੇਜੀ ਜਾਂਦਾ, ਘਰ ਵੱਡਾ ਹੋਈ ਜਾਂਦਾ ਤੇ ਗੈਂਗਸਟਰ ਡਰਾਈ ਜਾਂਦਾ ਤੇ ਇਲੈਕਸ਼ਨਾਂ 'ਚ ਆ ਗਿਆ। ਇਹ ਤੋਂ ਬਾਅਦ ਮਾਲ ਲੁੱਟੂਗਾ ਤੇ ਗੈਂਗਸਟਰ ਕਹੂਗਾ ਹੁਣ ਮੈਂ ਐਮਪੀ ਲੜਨਾ ਹੈ। ਇਹਦਾ ਕੰਮ ਬੜਾ ਸੌਖਾ ਹੋ ਗਿਆ। ਇੱਕ ਮਹੀਨੇ 'ਚ ਮੁਕਾ ਦੂੰਗਾ ਗੈਂਗਸਟਰ, ਇੱਕ ਮਹੀਨੇ 'ਚ। ਜੇ ਪੰਜਾਬ 'ਚ ਕੋਈ ਗੈਂਗਸਟਰ ਆ ਗਿਆ ਤਾਂ ਦੱਸ ਦਿਓ, ਜੇਲ੍ਹਾਂ 'ਚ ਬੈਠੇ ਆਪਦੀ ਆਪ ਆਤਮ ਹੱਤਿਆ ਕਰ ਜਾਣਗੇ। ਇਹ ਬਾਈ ਜੀ ਬੀਜੇਪੀ 'ਚ ਗਏ ਕਿਉਂ ਸੀ, ਛੱਡ ਕੇ ਕਿਉਂ ਆਏ? ਪਿੰਡਾਂ ਦਾ ਬੰਦਾ ਬੀਜੇਪੀ ਜਾਣਾ ਹੀ ਨਹੀਂ ਚਾਹੀਦਾ। ਨਹੀਂ ਨਹੀਂ, ਮੈਂ ਤਾਂ ਬਲਬੀਰ ਸਿੰਘ ਨੂੰ ਆਪਦੇ ਨਾਲ ਰੱਖੂੰਗਾ, ਫੌਜੀ ਨੂੰ, ਸਾਡਾ ਭਰਾ ਹੈ, ਸਾਨੂੰ ਤਾਂ ਇਹਦੀ ਲੋੜ ਹੈ। ਸੋ ਮੇਰੀ ਬੇਨਤੀ ਹੈ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ, ਅੱਜ ਹੁਣ ਜੀ ਤਾਂ ਕਰਦਾ ਵੀ ਹੋਰ ਬੋਲਾਂ, ਅੱਜ ਬਈ ਵੱਟ ਕੱਢਤੇ ਮੁੰਡੇ ਨੇ ਬੰਦੇ ਇਕੱਠੇ ਕੀਤੇ ਕਿ ਤੁਸੀਂ ਕੀਤੇ?
ਸੰਗਤ ਦਾ ਹੀ ਪਿਆਰ ਹੈ ਜੀ,
ਅੱਗੇ ਆਓ ਫਿਰ, ਅੱਗੇ ਆਓ।
ਸੰਗਤ ਦਾ ਹੀ ਪਿਆਰ ਆ, ਮੈਂ ਕਾਹਦੇ ਜੁਗਦਾ ਜਨਾਬ।
ਗੋਡਾ ਦੁਖਦਾ ਹੈ? ਵੇਖ ਲਓ, ਸਾਨੂੰ ਪਤਾ ਲੱਗ ਜਾਂਦਾ, ਅਸੀਂ ਨਾ ਘਰ ਦੁਨੀਆ ਗਾਹੀ ਹੁੰਦੀ ਹੈ, ਸਾਨੂੰ ਪਤਾ ਲੱਗ ਜਾਂਦਾ ਵੀ ਬੰਦਾ ਝੋਲ ਖਾਂਦਾ ਹੈ।
ਹੂੰ ਠੀਕ ਆ, ਝੋਲ ਹੁਣ ਕੱਢੋ ਨਾ ਫਿਰ।
ਝੋਲ ਕੱਢ, ਇਹ ਤਾਂ ਤਿੰਨ ਮਿੰਟਾਂ ਦਾ ਕੰਮ ਹੈ, ਇਲੈਕਸ਼ਨਾਂ ਤੋਂ ਬਾਅਦ ਹੀ ਕੱਢ ਦੂੰਗਾ। ਤੂੰ ਚੰਡੀਗੜ੍ਹ ਆ ਜਾ, ਖਰਚਾ ਸਾਰਾ ਮੇਰਾ, ਪੀਜੀਆਈ ਚ ਗੋਡਾ ਵੀ ਬਦਲਾਊਂਗਾ, ਤੈਨੂੰ ਉੱਥੇ ਰੱਖੂੰਗਾ ਵੀ, ਸੇਵਾ ਵੀ ਕਰਾਂਗੇ। ਕਿਉਂ ਸਰਦਾਰ ਜੀ?
ਮੇਰੇ ਪਿੰਡ ਦਾ ਸਭ ਕੁਝ ਬਣ ਜੇ ਬਸ, ਮੇਰਾ ਆਪੇ ਗੋਡਾ ਸਹੀ ਹੋ ਜਾਣਾ।
ਪਿੰਡ ਦਾ ਵੀ ਬਣਾ ਦੇ, ਸੋ ਸਰਪੰਚ ਵੀ ਬਣਾਵਾਂਗੇ।
ਉੱਚੀ ਉੱਚੀ ਆ ਜਾਣੀ ਜੋ ਸੰਗਤ ਖੁਸ਼ ਹੋ ਜਾਣੀ।
ਸੋ ਮੇਰੀ ਬੇਨਤੀ ਹੈ ਤਕੜੇ ਹੋ ਕੇ, ਸਰਪੰਚ ਸਾਹਿਬ ਤੁਹਾਡਾ ਧੰਨਵਾਦ, ਸਾਡਾ ਤਾਂ ਅੱਜ ਹੀ ਸਰਪੰਚ ਹੈ ਕਿ ਇੰਨੀ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਦਿਲ ਤਾਂ ਕਰਦਾ ਹੋਰ ਗੱਲਾਂ ਕਰਾਂ ਤੁਹਾਡੇ ਨਾਲ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਮੇਰੀ ਬੇਨਤੀ ਹੈ, ਕਰਨ ਬੁਰਜ ਹੈ। ਅੱਛਾ, ਜਦੋਂ ਮੈਂ ਕਰਨ ਬੁਰਜ ਨੂੰ ਲੈ ਕੇ ਜਾਂਦਾ ਨਾਲ ਸਿੱਕੀ ਸਾਹਿਬ, ਉਹ ਕਹਿੰਦੇ ਕਰਨ ਬੁਰਜ ਸ਼ਰੀਫ ਹੈ। ਮੈਨੂੰ ਪਤਾ ਨਹੀਂ ਕੀ ਗੱਲ ਹੋ ਗਈ ਤੁਹਾਨੂੰ ਸਾਰਿਆਂ ਨੂੰ, ਮਾਝੇ ਵਾਲਿਆਂ ਨੂੰ। ਤੁਹਾਨੂੰ ਗੁੰਡਾ ਚਾਹੀਦਾ ਕਿ ਸ਼ਰੀਫ ਚਾਹੀਦਾ? ਦੱਸੋ ਬਈ।
ਸਰਪੰਚ ਸ਼ਰੀਫ ਹੋਣਾ ਚਾਹੀਦਾ, ਮੈਂਬਰ ਪੰਚਾਇਤ ਸ਼ਰੀਫ ਹੋਣਾ ਚਾਹੀਦਾ, ਐਮਐਲਏ ਸ਼ਰੀਫ ਹੋਣਾ ਚਾਹੀਦਾ। ਇਹ ਨਹੀਂ ਵੀ ਪਿਸਤੌਲ ਡੱਬ 'ਚ ਰੱਖੇ, ਮੁੱਛਾਂ ਤਾਂ ਮਾਰੇ ਚਪੇੜੇ, ਫੇਰ ਉਹਦੇ ਕੋਲੇ ਜਾ ਕੇ ਲੜੂੰਗੀਆਂ ਕਿਵੇਂ? ਮੇਰੇ ਹਲਕੇ 'ਚ ਮੇਰੀ ਬਾਂਹ ਮਰੋੜ ਲੈਂਦੀਆਂ ਬੀਬੀਆਂ, ਦਾਦੇ ਮਘਾਉਣਿਆ ਮੇਰੀ ਪੈਨਸ਼ਨ ਨਹੀਂ ਆਈ। ਮੈਂ ਕਹਿੰਦਾ ਬੇਬੇ ਨਹੀਂ ਆਈ ਆ ਮੇਰੇ ਤੋਂ ਲੈ ਲੈ, ਅਗਲੀ ਵਾਰੀ ਆ ਜਾਊਗੀ। ਜੇ ਗਾਂਹ ਗੁੰਡਾ ਹੋਵੇ, ਗੈਂਗਸਟਰ ਹੋਵੇ, ਉਹਨੂੰ ਬਾਂਹ ਹੀ ਨਾ ਫੜ ਸਕੇ ਬੰਦਾ, ਇਹੋ ਜਿਹੇ ਨੂੰ ਐਮਐਲਏ ਕਿਉਂ ਬਣਾਉਣਾ? ਕਰਨ ਬੁਰਜ ਤੁਹਾਡੀਆਂ ਜੁੱਤੀਆਂ ਝਾੜਿਆ ਕਰੂਗਾ ਜੇ ਬਣ ਗਿਆ। ਭਗਤ ਆਦਮੀ ਹੈ, ਗੁੱਡ ਆਦਮੀ ਹੈ, ਵਧੀਆ ਆਦਮੀ ਹੈ,
ਰੱਜਿਆ ਪੁੱਜਿਆ।
ਰੱਜਿਆ ਪੁੱਜਿਆ ਘਰੋਂ ਆਪਦਿਓ, ਤੁਹਾਡੇ ਵਾਲੇ ਦੀ ਕਿਸੇ ਦੀ ਝਾਕ ਨਹੀਂ। ਇਹ ਤਾਂ ਨਹੀਂ ਫਿਰ ਸੱਤਰ ਉਹਨੇ ਬਣਾ ਲਏ, ਸੱਤਰ ਦੂਜਾ ਬਣਾਊਗਾ, ਇਹ ਦੁਬਾਰੇ ਵੀ ਸੱਤਰ ਹੋਰ ਬਣਾਊਗਾ। ਤੁਹਾਡੇ ਪਿੰਡ 'ਚ ਜਿਹੜੀ ਹੈ ਦੱਸ ਦਿਓ ਫਿਰ।